ਕੰਮ ਕਰਦੇ ਦੇਖਿਆ ਕਦੀ ਕਿਸੇ ਨੇ? ਕਦੀ ਹੁਣ ਇੱਥੇ ਮੈਨੂੰ ਤੁਹਾਡੇ ਚੋਂ ਕੋਈ ਸਾਥੀ ਦੱਸ ਰਿਹਾ ਸੀ ਕਿ ਨਾਲਿਆਂ ਦੀ ਸਫਾਈ ਤੱਕ ਨਹੀਂ ਹੋਈ। ਉਹ ਹਰਜੋਤ ਮੈਂ ਮੈਨੂੰ ਦੱਸੋ, ਮੈਂ ਕਰ ਦਿੰਦਾ। ਕਿਹੜੀ ਫਾਈਲ ਰੁਕੀ ਹੈ ਜਿਹਦੇ ਨਾਲ ਨਾਲਿਆਂ ਦੀ ਸਫਾਈ ਹੋਵੇ? ਉਹਨਾਂ ਨੂੰ ਇੱਕੋ ਹੀ ਕੰਮ ਆਂਦਾ, ਇੱਕੋ ਹੀ ਕੰਮ ਆਂਦਾ, ਪੇਵਰ ਪੱਟ ਪੱਟ ਕੇ ਲਾਣਾ, ਉਹਦੇ ਚੋਂ ਪੀ ਐਚ ਡੀ ਨੇ, ਠੀਕ ਹੈ। ਅਸੀਂ ਉਸ ਕਰਪਸ਼ਨ ਨੂੰ ਰੋਕ ਰਹੇ ਹਾਂ, ਉਸ ਕਰਕੇ ਉਹਨਾਂ ਨੂੰ ਤਕਲੀਫ ਹੈ। ਸਵੀਪਿੰਗ ਮਸ਼ੀਨ ਦੇਖੀ ਹੈ ਤੁਸੀਂ? ਮੈਂ ਦੋ ਸ਼ਹਿਰ ਦੇ ਪੋਲਿਊਸ਼ਨ ਦੇ ਲਈ ਦੋ ਜਿਹੜੇ ਆ ਸਮੋਕ ਟਾਵਰ ਲਾਏ, ਉਸ ਦਾ ਅੱਜ ਤੱਕ ਉਹਨੇ ਕਦੀ ਚੱਲਣ ਨਹੀਂ ਦਿੱਤੇ। ਕੀ ਤਕਲੀਫ ਕਿ ਹਰਜੋਤ ਬੈਂਸ ਨਾਲ ਲਾਤੇ? ਮੈਂ ਮੇਰੀ ਨਿੱਜੀ ਆਸਥਾ ਹੈ ਜਲਫਾ ਮਾਤਾ ਦੇ ਵਿੱਚ, ਮੈਂ ਉਸ ਦੇ ਸੁੰਦਰੀਕਰਨ ਦੇ ਲਈ ਉਹ ਕੰਮ ਨਹੀਂ ਕਰਨ ਦਿੰਦੇ, ਉਸ ਦਾ ਸਾਰਾ ਭੱਠਾ ਬਿਠਾ ਦਿੱਤਾ। ਉਹਦੇ ਵਿੱਚ ਦੱਸੋ ਕੌਣ ਰੋਕਦਾ ਜੀ ਪੈਸੇ? ਮੈਨੂੰ ਇਹ ਸਮੋਕ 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 ਟਾਵਰ ਦੇ ਉੱਤੇ ਮੇਰੀ ਹੋਰ ਸੁਣ ਲਓ, ਠੀਕ ਹੈ।
ਮਿਸਯੂਜ਼ ਆਫ ਫੰਡ ਦੇ ਉੱਪਰ ਵੀ।
ਕਦੀ ਉਹਨਾਂ ਦੀ ਸਵੀਪਿੰਗ ਮਸ਼ੀਨ ਦੇਖੀ ਹੈ? ਕਦੀ ਤੁਸੀਂ ਪੁੱਛ ਕੇ ਤਾਂ ਦੇਖੋ, ਡੀਜ਼ਲ ਯਾਨੀ ਸਾਰਾ ਕੁਝ ਹੀ ਤੁਸੀਂ ਨੰਗਲ ਦਾ ਹਾਲ ਕੀ ਬਣਾ ਦਿੱਤਾ। ਤੇ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਸਾਡਾ ਕੰਮ ਦੇਖ ਲਓ, ਸਾਡੀਆਂ ਤੁਸੀਂ ਸਕੂਲਾਂ ਦਾ ਕੰਮ ਦੇਖ ਲਓ, ਅਸੀਂ ਜੋ ਕਰ ਰਹੇ ਜਿਸ ਦਿਨ ਕਾਉਂਸਲ ਵਿੱਚ ਕੰਮ ਕਰਾਂਗੇ। ਤੁਸੀਂ ਕੰਮ ਕਰੋ ਨਾ, ਕੰਮ ਦੀ ਰਾਜਨੀਤੀ ਕਰੋ। ਕਹਿ ਕਹਿ ਕੇ ਕਹਿ ਕਹਿ ਕੇ ਵੀ ਜਿਹੜਾ ਤੁਸੀਂ ਸਾਰਾ ਪੈਸਾ ਲੋਕਾਂ ਦਾ ਉਜਾੜ ਕੇ ਰੱਖਤਾ, ਕਿਤੇ ਕੋਈ ਸੀਵਰੇਜ ਸਹੀ ਤਰੀਕੇ ਨਹੀਂ ਪਾਇਆ, ਬਾਰ-ਬਾਰ ਪਾ ਕੇ ਵੀ ਜਾ ਕੇ ਲੋਕਾਂ ਤੋਂ ਪੁੱਛ ਕੇ ਦੇਖੋ ਨਾ ਜੀ, ਜਾ ਕੇ ਉਹਨਾਂ ਚੋਂ ਕਦੀ ਐਮਸੀ ਦੇਖੇ ਆ? ਐਮਸੀਆਂ ਨੂੰ ਕੀ ਕਰਨਾ ਆਂਦਾ? ਹਰਜੋਤ ਬੈਂਸ ਨੂੰ ਗਾਲਾਂ ਕੱਢਣੀਆਂ ਆਉਂਦੀਆਂ ਉੱਚੀ ਆਵਾਜ਼ ਦੇ ਵਿੱਚ, ਬੇਫਜ਼ੂਲੀ ਉੱਚੀ ਆਵਾਜ਼ ਦੇ ਵਿੱਚ। ਤੁਸੀਂ ਕੋਈ ਤੱਥ ਯਾਨੀ ਤੁਸੀਂ ਗੱਲ ਕਰੋ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾਓ, ਤੁਸੀਂ ਲੋਕਾਂ ਨੂੰ ਪੁੱਛੋ। ਬਰਸਾਤਾਂ 'ਚ ਖੜੇ ਹੋ, ਨਾਲਿਆਂ ਦੀ ਤੁਹਾਡੇ ਤੋਂ ਸਫਾਈ ਨਹੀਂ ਹੋਈ, ਘਾਹ ਉੱਗਿਆ ਹੋਇਆ, ਬੁਰੀ ਹਾਲਤ ਹੈ, ਸਫਾਈ ਤੁਹਾਡੇ ਤੋਂ ਨਹੀਂ ਹੁੰਦੀ, ਕੰਮ ਤੁਸੀਂ ਦੋਸ਼ਾਂ ਦੇ ਜਾਂਦੇ ਹੋ। ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਰੋ। ਤੁਸੀਂ ਮੈਨੂੰ ਇੱਕ ਉਹਨਾਂ ਨੂੰ ਇੰਨਾ ਪੁੱਛ ਲਓ, ਪਿਛਲੇ ਛੇ ਮਹੀਨੇ ਦਾ ਸਵੀਪਿੰਗ ਮਸ਼ੀਨ ਕਦੀ ਕਿਸੇ ਨੇ ਦੇਖੀ ਹੈ ਜੀ ਚੱਲਦੀ? ਫਲਾਈਓਵਰ ਦੇ ਉੱਤੇ ਗੰਦ ਖੜਾ ਹੁੰਦਾ, ਜਿੰਨੀ ਵਾਰੀ ਸਾਫ਼ ਕਰਾਇਆ ਮੈਂ ਕਰਵਾਇਆ। ਜਵਾਹਰ ਮਾਰਕੀਟ ਜਿੰਨੀ ਵਾਰੀ ਸੁਪਰ ਸਕਸ਼ਨ ਮਸ਼ੀਨਾਂ ਲੈ ਕੇ ਆਏ, ਅਸੀਂ ਲੈ ਕੇ ਆਏ। ਮੈਂ ਜਾਂਦਾ ਲੋਕਾਂ ਦੇ ਵਿੱਚ ਜਦੋਂ ਹੈ, ਪੀਣ ਵਾਲੇ ਪਾਣੀ ਦੀ ਹੋਈ ਬੁਰੀ ਹਾਲਤ ਹੈ। ਟੋਟਲ ਜਿਹੜੀ ਟੋਟਲ ਜਿਹੜਾ ਫੇਲੀਅਰ ਹੈ, ਤੇ ਉਹਨਾਂ ਆਪਣੇ ਫੇਲੀਅਰ ਨੂੰ ਕਹਿਣ ਲਈ ਅੱਛਾ ਜੀ ਮੰਤਰੀ ਸਾਹਿਬ ਨਹੀਂ ਕੰਮ ਹੋਣ ਦਿੰਦੇ, ਮੰਤਰੀ ਸਾਹਿਬ ਨਹੀਂ ਕੰਮ ਹੋਣ ਦਿੰਦੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਤੇ ਨੰਗਲ ਨੂੰ ਇੱਕ ਸ਼ਾਨਦਾਰ ਸ਼ਹਿਰ ਬਣਾਉਣ ਦੇ ਲਈ ਜਿਹੜੀ ਇੱਕ ਜਿਸ ਟੀਮ ਦੀ ਰਿਕੁਆਇਰਮੈਂਟ ਹੈ, ਉਹ ਟੀਮ ਹੈ ਸਾਡੇ ਕੋਲ। ਅਸੀਂ ਨੰਗਲ ਨੂੰ ਇੱਕ ਇੱਦਾਂ ਦੀ ਕੌਂਸਲ, ਹੁਣ ਤਾਂ ਥੋੜ੍ਹਾ ਸਮਾਂ ਰਹਿ ਗਿਆ, ਬੀਤ ਗਏ ਇਹਨਾਂ ਦੇ ਦਿਨ, ਜਿਹੜਾ ਹੈ ਇਹਨਾਂ ਦੀ ਜਿਹੜਾ ਫੇਲੀਅਰ ਹੈ ਉਹ ਲੋਕ ਜਗ ਜ਼ਾਹਿਰ ਹੈ। ਅਸੀਂ ਇੱਦਾਂ ਦੇ ਕਾਉਂਸਲਰ ਦੇਣਗੇ ਜੋ ਸਵੇਰੇ ਛੇ ਵਜੇ ਆਪ ਵਾਰਡਾਂ 'ਚ ਗੇੜਾ ਮਾਰਨਗੇ, ਨੌ ਵਜੇ ਤੱਕ ਉਹ ਜਾਣੀ ਲੋਕਾਂ ਦੀ ਗਲੀਆਂ 'ਚ ਰਹਿਣਗੇ। ਇੱਦਾਂ ਦੇ ਕਾਉਂਸਲਰ, ਸ਼ਰਤ ਉਹਨੂੰ ਟਿਕਟ ਮਿਲੂਗੀ ਆਮ ਆਦਮੀ ਪਾਰਟੀ ਤੋਂ ਜਿਹੜਾ ਸਵੇਰੇ ਛੇ ਤੋਂ ਲੈ ਕੇ ਨੌ ਵਜੇ ਤੱਕ ਜਿਹੜਾ ਹੈ ਲੋਕਾਂ ਦੀਆਂ ਗਲੀਆਂ 'ਚ ਫਿਰੇ, ਤਾਂ ਕਿ ਸਾਫ਼ ਸਫਾਈ ਹੋਵੇ, ਲੋਕਾਂ ਦੇ ਦੁੱਖ ਸੁੱਖ ਘਰ ਘਰ ਜਾ ਕੇ ਕੰਮ ਕਰੇ। ਇੱਦਾਂ ਦੇ ਅਸੀਂ ਜਿਹੜੇ ਟੀਮ ਦੇਵਾਂਗੇ। ਤੇ ਨੰਗਲ 'ਚ ਇਹਨਾਂ ਨੂੰ ਹੀ ਬੱਸ ਸਟੈਂਡ ਦੇ ਥੱਲੇ ਮੈਂ ਟੈਨਿਸ ਕੋਰਟ ਬਣਵਾਉਣਾ ਚਾਹੁੰਦਾ ਸੀ, ਤੁਸੀਂ ਮੇਰੇ ਤੋਂ ਜਦੋਂ ਮਰਜ਼ੀ ਆ ਕੇ ਦੇਖ ਲਿਓ, ਤਾਂ ਕਿ ਸੋਹਣ ਪੌਕੀ ਸਾਰੇ ਸ਼ਹਿਰ 'ਚ ਇਨੀ ਉਹ ਨਹੀਂ ਬਣਨ ਦਿੱਤੇ। ਜਿੱਥੇ ਫਲਾਈਓਵਰ, ਜਿੱਥੇ ਬੱਸ, ਹੁਣ ਸਾਡਾ ਕਿਉਂਕਿ ਬੱਸ ਸਟੈਂਡ ਅੰਦਰ ਰਹਿ ਗਿਆ, ਬਾਹਰ ਬੱਸ ਸਟੈਂਡ ਬਣਾਉਣਾ ਚਾਹੁੰਦੇ ਆ, ਜਿੱਥੇ ਸਵਾਰੀਆਂ ਉਤਰਦੀਆਂ ਉਹ ਨਹੀਂ ਹੋਣ ਦਿੰਦੇ। ਜਿੱਥੇ ਬੱਸ ਸਟੈਂਡ ਦੇ ਜਿੱਥੇ ਫਲਾਈਓਵਰ ਦੇ ਨਾਲ ਇੱਕ ਸਾਈਕਲ ਟਰੈਕ ਬਣ ਸਕਦਾ, ਆਪਣੇ ਕੋਲ ਇੰਨਾ ਵੱਡਾ ਉਹ ਜਗ੍ਹਾ ਪਈ ਹੈ ਵਾਕਿੰਗ ਟਰੈਕ ਨਹਿਰ ਦੇ ਨਾਲ, ਉਹ ਨਹੀਂ ਬਣਨ ਦਿੰਦੇ।
ਕੰਮ ਕੀ ਕਰਨੇ? ਪੇਵਰ ਲਾਣੇ, ਪੇਵਰ ਪੱਟਣੇ, ਜਿਹਦੇ ਚ ਬਸ ਇੱਕੋ ਹੀ ਕੰਮ ਹੈ। ਕੋਈ ਸ਼ਹਿਰ ਦੇ ਪ੍ਰਤੀ ਪ੍ਰਤੀ ਕੋਈ ਵਿਜ਼ਨ ਨਹੀਂ ਹੈ, ਕੋਈ ਸ਼ਹਿਰ ਦੇ ਪ੍ਰਤੀ ਵਿਜ਼ਨ ਨਹੀਂ ਹੈ। ਸਾਡੀ ਵਿਜ਼ਨ ਸੀ ਕਿ ਐਨ ਜਿਹੜਾ ਫਲਾਈਓਵਰ ਦੇ ਥੱਲੇ ਟਰੱਕ ਉਹਦੇ ਸਾਹਮਣੇ ਟੈਨਿਸ ਕੋਰਟ ਬਣਨ, ਬੈਡਮਿੰਟਨ ਕੋਰਟ ਬਣਨ, ਬੱਚੇ ਖੇਡਣ, ਐਨ ਉਹਦੀ ਲੈਂਡਸਕੇਪਿੰਗ ਹੋਵੇ। ਜਿੱਥੇ ਫਲਾਈਓਵਰ ਸ਼ੁਰੂ ਹੁੰਦਾ ਤੇ ਉਤਰਦਾ ਹੈ ਜਿਹੜਾ ਆਪਣਾ, ਜਿਹਨੂੰ ਚਾਹੇ ਉਹ ਸ਼ੁਰੂ ਹੁੰਦਾ ਕਹਿ ਲਓ ਜਾਂ ਉਤਰਦਾ ਕਹਿ ਲਓ, ਉੱਥੇ ਇੱਕ ਮਿੰਨੀ ਬੱਸ ਸਟਾਪ ਬਣ ਜਾਵੇ, ਦੋਨੋਂ ਪਾਸੇ ਬੱਸ ਸ਼ੈਲਟਰ ਬਣ ਜਾਵੇ, ਉਹਦੇ ਨਾਲ ਇੱਕ ਸਾਈਕਲ ਟਰੈਕ ਤੇ ਵਾਕਿੰਗ ਟਰੈਕ ਬਣਾਇਆ ਜਾ ਸਕਦਾ। ਛੋਟੀ ਛੋਟੀ ਚੀਜ਼ਾਂ ਨਾਲ ਹੀ ਨੰਗਲ ਦੀ ਜਿਹੜੀ ਲੁੱਕ ਹੈ, ਨੰਗਲ ਨੂੰ ਕੁਦਰਤੀ ਬਹੁਤ ਸੁੰਦਰਤਾ ਹੈ। ਛੋਟੀ ਛੋਟੀ ਚੀਜ਼ਾਂ ਦੇ ਨਾਲ ਅਸੀਂ ਜਿਹੜੀ ਬਹੁਤ, ਹੁਣ ਮੈਂ ਆਪਣੇ ਪੈਸੇ ਚੋਂ ਜਿਹੜਾ ਹੈ ਮੇਨ ਮਾਰਕੀਟ ਤੇ ਦੋ ਸੈਕਟਰ ਮਾਰਕੀਟ ਦੀ ਬਿਊਟੀਫਿਕੇਸ਼ਨ ਦੇ ਦੇ ਰਿਹਾ। ਅਸੀਂ ਦੋਨੋਂ ਮਾਰਕੀਟਾਂ ਦੇ ਉੱਤੇ ਦਸ ਦਸ ਲੱਖ ਰੁਪਏ ਲਾ ਰਹੇ ਹਾਂ, ਉਹਨੂੰ ਬਿਊਟੀਫਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜਦੋਂ ਕਾਉਂਸਲ ਹੋ ਗਈ, ਹੋਰ ਸਵਾਲ।
ਪਿੰਡ ਸਰਪੰਚ
ਸਾਹਿਬ, ਇੱਕ ਇਹ ਗੱਲ ਦੱਸਿਓ ਵੀ ਜਿਸ ਤਰ੍ਹਾਂ ਬਾਰ-ਬਾਰ ਖਬਰਾਂ ਛਪ ਰਹੀਆਂ ਨਗਰ ਕੌਂਸਲ ਦੇ ਮਿਸਯੂਜ਼ ਆਫ ਫੰਡ ਦੀਆਂ, ਸਰਕਾਰ ਤੁਹਾਡੀ, ਐਕਸ਼ਨ ਕਿਉਂ ਨਹੀਂ ਹੁੰਦਾ? ਕਿਆ ਕੋਈ ਅਫਸਰ ਕਰਨਾ ਨਹੀਂ ਚਾਹੁੰਦਾ ਜਾਂ
ਸਾਰਾ ਤੁਸੀਂ ਤੁਸੀਂ ਤੁਹਾਨੂੰ ਧਿਆਨ ਚ ਹੋਵੇ, ਅ, ਦੀਕਸ਼ਿਤ ਜੀ ਜਦੋਂ ਬਣੇ, ਸਭ ਤੋਂ ਪਹਿਲਾਂ ਜਿਹੜਾ ਈਓ ਸਸਪੈਂਡ ਹੋਇਆ ਸੀ, ਉਹ ਨੰਗਲ ਨਗਰ ਕੌਂਸਲ ਦਾ ਹੀ ਸਸਪੈਂਡ ਹੋਇਆ ਸੀ। ਸਾਰਾ ਤੁਸੀਂ ਟੈਨਸ਼ਨ ਨਾ ਲਓ, ਸਭ ਐਕਸ਼ਨ ਹੋਊਗਾ, ਜੋ ਤੁਹਾਡੀ ਇੱਛਾ ਪੂਰੀ ਹੋਊਗੀ, ਜਲਦੀ ਹੋ ਜਾਊਗਾ, ਤੁਹਾਡੇ ਸਭ ਦੀ ਇੱਛਾਵਾਂ ਪੂਰੀਆਂ ਕਰਨਗੇ।
ਸਰ, ਨਗਰ ਕੌਂਸਲ ਦੇ।
ਪਿੰਡ ਮਾਨਕਪੁਰ ਦੇ ਟੀਚਰ।
ਇਹ ਘਟਨਾ ਜੀ ਪਿਛਲੇ ਦਿਨੀ ਸਾਡੇ ਹਲਕੇ 'ਚ ਹੋਈ ਸੀ। ਅਸੀਂ ਇੱਕ ਹੋਣਹਾਰ ਆਪਣੇ ਸਾਡੀ ਮੇਰਾ ਤਾਂ।